आधा घंटा।
ਮੰਡੀ ਦੇ ਵਿੱਚ ਆ ਗਿਆ ਸੀ, ਘਰੇ ਕਹਿੰਦੇ ਕੋਈ ਫਲ ਫੁੱਲ ਲੈ ਕੇ ਆਇਓ, ਮੈਂ ਕਿਹਾ ਚੱਲ ਖਰਬੂਜੇ ਲੈ ਚੱਲਦੇ ਆਂਗੇ। ਖਰਬੂਜਾ ਦਾ ਹੁਣ ਰੇਟ ਚੱਲ ਰਿਹਾ ਆ? ਪਰ ਪਾ ਦਿਓ, ਵਧੀਆ ਜੇ ਪਾ ਦਿਓ,
ਢਾਈ ਕਿਲੋ ਗਾਰੰਟੀ ਹੈ, ਗਾਰੰਟੀ।
ਬਾ ਵਧੀਆ ਜੇ ਹੋਣ। ਤੇ ਪਪੀਤੇ ਦਾ ਰੇਟ ਚੱਲ ਸਰ?
ਪਪੀਤਾ ਪੰਜਾਹ।
ਪਪੀਤਾ ਵੀ ਪੰਜਾਹ। ਚਲੋ ਵਧੀਆ।
ਢਾਈ ਗ੍ਰਾਮ, ਪੰਜ ਗ੍ਰਾਮ ਜੀ, ਢਾਈ ਗ੍ਰਾਮ, ਪੰਜ ਗ੍ਰਾਮ।
ਬਾਕੀ ਹੈਂ ਨਾ ਸੌ ਕੁ ਰੁਪਏ ਦੇ ਦੇ ਬਸ, ਸੌ ਕੁ ਰੁਪਏ ਦੇ ਬਹੁਤ ਨੇਗੇ। ਤੇ ਉਦੋਂ ਬਾਅਦ ਆਪਾਂ ਚੱਲਦੇ ਆਂਗੇ, ਕਰ ਦਿਆਂਗੇ ਕੰਮ ਘਰ। ਤੇ ਬਸ ਅੱਜ ਆਈ ਸੀਗਾ, ਮੈਂ ਕਿਹਾ ਚੱਲ ਅੱਜ ਲੈ ਕੇ ਚੱਲੀਏ। ਹਾਂ ਨਾ ਤਰਬੂਜ ਤਾਂ ਹਜੇ ਰਹਿਣ ਦੇ, ਨਾ ਪਾ ਹੀ ਦੇ ਚੱਲ, ਇਹ ਵੀ ਥੋੜਾ ਜਿਹਾ ਇਹ ਕਰਦੇ ਤਰਬੂਜ ਕਰ ਜਰਾ, ਤਰਬੂਜ ਵੀ ਪਾਈ ਦੇ, ਫਿਰ ਲੋੜ ਰਹਿੰਦੀ ਆ।
ਤਰਬੂਜ
ਇਹ ਦੂਜਾ ਨਹੀਂ ਦੇ ਦੇ ਕਾਲਾ ਜਿਹਾ, ਓਏ ਇਹ ਚਿੱਟਾ ਨਿਕਲ ਜਾਂਦਾ ਯਾਰ, ਮੈਂ ਦੇਖਿਆ ਸੀ ਪਹਿਲਾਂ ਇਹ।
ये ले जाओ, निकलेगा मेरा, मैं कटा कटा वापस वो दे आगे वाला।
ਹਲੋ ਇਹ ਫਿਰ ਨਾ ਕਈ ਵਾਰੀ ਮੈਂ ਦੇਖਿਆ ਖਰਾਬ ਜਿਹਾ ਨਿਕਲ ਜਾਂਦਾ ਹੈਗਾ।
ਹੁਣ ਹੁਣ ਦਿਖਾ ਦੋ, ਟੱਕ ਲਾ।
ਨਹੀਂ ਚੱਲ ਕੋਈ ਨਹੀਂ, ਫਿਰ ਤਾਂ ਘਰੇ ਜਾ ਕੇ ਦੇਖ ਲਾਂਗੇ, ਕੋਈ ਗੱਲ ਨਹੀਂ। ਤੇ ਦੇ ਦੇ ਬਸ। ਤੇ ਫੇਰ ਅੱਜ ਗੰਨੇ ਦਾ ਜੂਸ ਜਿਹਾ ਮਾ ਚੱਲ ਪੀਂਦੇ ਹਾਂ, ਗਰਮੀ ਹੈਗੀ। ਫਿਰ ਉਧਰ ਹੀ ਆ ਗਏ ਤੇ ਗੇੜੇ ਗੂੜੇ ਜਿਹੇ ਕੱਢ ਕੇ ਇਹ ਮਣਕਰੇ। ਹੁਣ ਫੇਰ ਬਾਊ ਜੀ ਆਪਦੇ ਫੋਨ ਤੇ ਬਿਜੀ ਨੇਗੇ, ਤੁਹਾਨੂੰ ਬਣਾਉਣੇ ਹੈਗੇ ਵਧੀਆ ਜਿਹਾ, ਫਿਰ ਪੀ ਕੇ ਚੱਲਦੇ ਆਂਗੇ, ਨਿਕਲਦੇ ਆਂ। ਸਬਜ਼ੀ ਦੇਖਣ ਗਿਆ ਸੀ, ਕੋਈ ਸਬਜ਼ੀ ਗੱਲ ਜੀ ਬਣੀ। ਬਾਕੀ ਮੈਂ ਤਰਬੂਜ ਲੈ ਲਏ ਤੇ ਤੇ ਪਪੀਤਾ ਲੈ ਲਿਆ ਸੀਗਾ। ਨਾ ਪਪੀਤਾ ਕਰਾਂ ਮੈਂ, ਉਹ ਵਾਟਰ ਮਿਲਣ ਜਿਹਾ ਹੁੰਦਾ ਜਿਹੜਾ, ਖਰਬੂਜਾ ਲੈ ਲਿਆ ਸੀਗਾ। ਬਾਕੀ ਚਲੋ ਫਿਰ ਹੁਣ ਆਪਾਂ ਪੀਂਦੇ ਹਾਂ ਜੂਸ ਗੰਨੇ ਦਾ, ਫਿਰ ਚੱਲਦੇ ਹਾਂ। ਬਾਈ ਲਵੇ ਪੂਰੀਆਂ ਰੌਣਕਾਂ ਲੱਗਦੀਆਂ ਨੇ, ਕਿਉਂਕਿ ਬੜੇ ਟੌਪ ਦਾ ਜਿਹੜਾ ਬਾਈ ਜੂਸ ਬਣਾਉਂਦਾ ਹੈਗਾ, ਬੜੀਆਂ ਰੌਣਕਾਂ ਨੇ ਲੈ ਇਹਦੇ ਲਵੇ। ਸਾਫ ਸਫਾਈ ਬਹੁਤ ਆ ਬਾਈ ਦੀ, ਐਨ ਵਧੀਆ ਢੰਗ ਨਾਲ ਬਣਾਉਂਦਾ ਹੈਗਾ। ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਬਾਈ ਕੋਲ। ਗਰਮੀ ਦੇ ਟਾਈਮ ਦੇ ਵਿੱਚ ਨਾ ਜੂਸ ਪੀਣਾ ਸਭ ਤੋਂ ਬੈਸਟ ਹੈ, ਕਿਉਂਕਿ ਠੰਡੇ ਨਾਲ ਤਾਂ ਠੀਕ ਹੈ ਇਹ। ਬਾਕੀ ਟੌਪ ਦਾ ਬਣਾਉਂਦਾ ਹੈਗਾ ਬਾਈ ਪੂਰਾ ਐਨ ਸਿਰੇ ਦਾ।
ਬਹੁਤ ਵਧੀਆ ਜੂਸ ਬਣਾਉਂਦਾ ਹੈ।
ਹੂੰ ਇੱਧਰ ਪੰਜ ਪੀਰਾਂ ਲਵੇ ਕੰਡਾ ਜਾ ਆਪਣਾ, ਇਹ ਉੱਧਰ ਖੜਦਾ ਹੈਗਾ ਬਾਈ। ਜਦੋਂ ਵੀ ਇੱਥੋਂ ਦੀ ਲੰਘਦੇ ਆ ਨਾ ਤਾਂ ਇਹ ਜ਼ਰੂਰ ਯਾਦ ਆਉਂਦਾ ਹੈਗਾ। ਇਹ ਆ ਗਿਆ ਸਭ ਤੋਂ ਘਟੀਆ ਏਰੀਆ ਸ਼ਹਿਰ ਦਾ। ਇੱਧਰ ਰੋਡ ਦੇ ਉੱਪਰ ਤੁਹਾਨੂੰ ਦਿਖਾਉਂਦੇ ਆ, ਇਹਨੂੰ ਮੈਂ ਚੌਲ ਖਾਣਾ ਏਰੀਆ ਕਹਿੰਦਾ। ਆ ਆ ਗਿਆ ਸਭ ਤੋਂ ਘਟੀਆ ਏਰੀਆ। ਇੱਥੇ ਜਿੰਨੀ ਮਰਜ਼ੀ ਲੁੱਕ ਪੈ ਜੇ, ਜਿੰਨੀ ਮਰਜ਼ੀ ਵਧੀਆ ਸੜਕ ਬਣ ਜੇ, ਪਰ ਇੱਥੇ ਨਾ ਪਾਣੀ ਖੜ ਖੜ ਕੇ ਬੁਰਾ ਹਾਲ ਹੋ ਜਾਂਦਾ। ਇਹ ਏਰੀਏ ਨੂੰ ਮੈਂ ਚੌਲ ਖਾਣਾ ਏਰੀਆ ਕਹਿੰਦਾ ਹੁੰਦਾ ਗਾ, ਕਿਉਂਕਿ ਇੱਧਰ ਸਾਰੇ ਇਹ ਭਈਏ ਨੇ ਉਰੇ ਜ਼ਿਆਦੇ, ਫੈਕਟਰੀਆਂ ਜਿਹੇ ਵਾਲੇ। ਤੇ ਪਤਾ ਨਹੀਂ ਇੱਥੇ ਕੀ ਗੱਲਬਾਤ ਆ, ਕੀ ਚੱਕਰ ਹੈਗਾ। ਉਹ ਜਾ ਰਿਹਾ ਹੈਗਾ, ਲੈ ਮੈਂ ਤੋਂ ਅੱਗੇ ਭੱਜਿਆ ਹੁਣ।
ਤੇ ਆਹ ਸਭ ਤੋਂ ਗੰਦਾ ਏਰੀਆ, ਇਹਦੇ ਕੋਈ ਗੌਰ ਨਹੀਂ ਹੈਗੀ ਇੱਥੇ, ਕੁਛ ਨਹੀਂ। ਜਿੰਨੀ ਮਰਜ਼ੀ ਇੱਥੇ ਵਧੀਆ ਸੜਕ ਬਣ ਜੇ, ਪਤਾ ਨਹੀਂ ਇੱਥੇ ਚੌਲ ਖਾਣੇ ਕੀ ਕਰਦੇ ਨੇਗੇ, ਹੋਰ ਕਿਤੋਂ ਨਹੀਂ ਸੜਕ ਟੁੱਟਦੀ, ਸਭ ਤੋਂ ਵੱਧ ਇੱਥੋਂ ਟੁੱਟਦੀ ਹੈਗੀ। ਤੇ ਇੱਥੇ ਹੀ ਫਿਰ ਟ੍ਰੈਫਿਕ ਹੁੰਦੀ ਹੈ ਜ਼ਿਆਦਾ ਜ਼ਿਆਦਾ ਕਦੇ ਕਦੇ ਤਾਂ। ਚਲੋ ਸਰਕਾਰ ਨੇ ਆਹ ਦਾ ਕੰਮ ਵਧੀਆ ਕਰਿਆ ਹੈਗਾ, ਜਿਹੜਾ ਜਿਹੜੇ ਰੋਡ ਦੇ ਉੱਤੇ ਪਿੰਡ ਪੈਂਦੇ ਨੇਗੇ ਵਧੀਆ, ਉਹਨਾਂ ਦੇ ਵਿੱਚ ਜਿਹੜੀ ਆ ਸੜਕਾਂ ਚੌੜੀਆਂ ਕਰਤੀਆਂ, ਨਵੀਆਂ ਕਰਤੀਆਂ ਸੜਕਾਂ। ਇਹ ਬੰਮਣੇ ਪਿੰਡ ਵੀ ਬਹੁਤ ਵਧੀਆ ਕਰਤੀ, ਦੇਖੋ ਬਹੁਤ ਵਧੀਆ ਹੋ ਗਿਆ। ਇਹ ਵੀ ਸੜਕ ਜੀ ਜਿਹੜੀ ਹੈ ਨਾ ਪਿੰਡਾਂ ਦੇ ਵਿੱਚ ਵਧੀਆ ਕਰਤੀਆਂ, ਅੱਗੇ ਗਾਜੇਵਾਸ ਵੀ ਕਰੀ ਹੋਈ ਹੈਗੀ। ਚਲੋ ਇੱਥੇ ਮਾੜੀ ਮੋਟੀ ਕੋਈ ਟ੍ਰੈਫਿਕ ਦੀ ਸਮੱਸਿਆ ਹੱਲ ਹੋ ਤਾਂ ਗਈ।